ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ?
ਠੀਕ ਆ, ਤੁਸੀਂ ਕਿਵੇਂ ਆ?
ਬਸ ਠੀਕ ਹੈ ਛੋਟੀਏ ਭਰਜਾਈਏ, ਵਧੀਆ ਹੈ। ਜਿਵੇਂ ਤੂੰ ਨਾਲ ਚੱਲੀ ਜਾਂਦੀ ਹੈ, ਵਧੀਆ ਹੀ ਹੈ।
ਹੂੰ।
ਹੂੰ। ਨਹੀਂ, ਮੈਂ ਉਹ ਚੱਲੀ ਜਾਂਦਾ, ਗੱਡੀ ਚਲਾਈ ਜਾਂਦਾ ਸੀਗਾ ਬਸ, ਤੇ ਮੈਂ ਕਿਹਾ ਚਲੋ ਛੋਟੀ ਭਰਜਾਈ ਨੂੰ ਫੋਨ ਕਰ ਲਈਏ।
ਉਹ ਤਾਂ ਚੱਲ। ਅੱਛਾ। ਹੂੰ।
ਮੈਂ ਕਿਹਾ ਯਾਦ ਬੜੀ ਆਈ ਜਾਂਦੀ ਸੀ ਸਾਨੂੰ ਤਾਂ। ਤੁਹਾਨੂੰ ਪਤਾ ਨਹੀਂ ਯਾਦ ਆਉਂਦੀ ਹੈ, ਤੁਹਾਨੂੰ ਪਤਾ ਨਹੀਂ ਯਾਦ ਆਉਂਦੀ ਹੈ ਕਿ ਨਹੀਂ ਆਉਂਦੀ, ਸਾਨੂੰ ਤਾਂ ਬੜੀ ਆਉਂਦੀ ਹੈ।
ਚਲੋ। ਅੱਛਾ।
ਹੋਰ।
ਨਹੀਂ ਆ ਹੋ ਸਕਦਾ ਜੇ ਤੁਹਾਨੂੰ ਕੱਲਿਆਂ ਕੱਲਿਆਂ ਨੂੰ ਯਾਦ ਆਉਂਦੀ ਹੋਵੇ, ਮੈਨੂੰ ਨਾ ਆਉਂਦੀ ਹੋਵੇ।
ਅਹ ਤੂੰ ਜਲਵੇ ਇਹੋ ਜਿਹੇ ਦਿਖਾ ਦਿੰਨੀ ਹੈ ਕਿ ਫਿਰ ਤੈਨੂੰ ਭੁੱਲ ਹੀ ਨਹੀਂ ਸਕਦੇ ਅਸੀਂ।
ਤੁਹਾਡੀ ਖਾਤਰ ਹੀ ਸਾਂਭ ਕੇ ਰੱਖਿਆ ਮੇਰੇ ਜਲਵੇ।
ਅੱਛਾ, ਮੇਰੇ ਵਾਸਤੇ ਸਾਂਭ ਕੇ ਰੱਖਿਆ।
ਹੋਰ।
ਹੂੰ, ਚਲੋ ਦਿਖਾਉਂਦੀ ਰਹੀ ਜਲਵੇ ਫਿਰ। ਹੂੰ।
ਛੁੱਟੀ ਲੈ ਕੇ ਆ ਜਾਓ ਤੁਸੀਂ, ਫੇਰ ਦਿਖਾਉਂਗੀ ਜਲਵੇ ਤੁਹਾਨੂੰ।
ਮੈਂ ਰਸਤੇ 'ਚ ਆਈ ਜਾਂਦਾ ਤੇ ਬਸ ਬਹੁਤ ਦਿਨ ਹੋ ਗਏ ਅੱਜ। ਤੈਨੂੰ ਪਤਾ ਤਾਂ ਹੈਗਾ ਵੀ ਮੈਂ ਮੈਂ ਵਿਆਹਿਆ ਨਹੀਂ ਤੇ ਛੋਟੇ ਵਾਲਾ ਵਿਆਹ ਤਾਂ ਪਹਿਲਾਂ।
ਸਹੀ ਹੈ।
ਤੇ ਹੁਣ ਜੀ ਕਰਦਾ ਰਹਿੰਦਾ ਹੁਣ ਵੀ ਕਦੋਂ ਕਦੋਂ ਜਾਵਾਂ ਤੇਰੇ ਕੋਲੇ ਹੈ।
ਹੂੰ।
ਜੀ ਤਾਂ ਹੁਣ ਕਰੂਗਾ ਹੀ ਹੁਣ।
ਵਿਆਹਿਆ ਤਾਂ ਛੋ ਵਿਆਹਿਆ ਤਾਂ ਛੋਟੇ ਨਾਲ ਰਹਿੰਦੀ ਤਾਂ ਤੁਹਾਡੇ ਨਾਲ ਹੀ ਆ, ਤੁਸੀਂ ਵੀ ਵਿਆਹੇ ਹੀ ਆ।
ਪਰ ਆਪਾਂ ਦੁਨੀਆਦਾਰੀ ਦੇ ਹਿਸਾਬ ਨਾਲ ਨਹੀਂ ਵਿਆਹੇ ਨਾ।
ਹਾਂ, ਉਹ ਤਾਂ ਹੈ।
ਹਾਂ, ਦੁਨੀਆਦਾਰੀ ਕੋਈ ਦੁਨੀਆਦਾਰੀ ਨਾਲ ਤਾਂ ਤੈਨੂੰ ਫਿਰ ਉੱਧਰ ਹੀ ਰੱਖਣੀ ਪਊਗੀ। ਇੱਕ ਇੱਕ ਤਾਂ ਰਿਸ਼ਤਾ ਦੁਨਿਆਵੀ ਦਿਖਾਉਣ ਵਾਸਤੇ ਹੁੰਦਾ ਤੇ ਇੱਕ ਰਿਸ਼ਤਾ ਨਿਭਾਉਣ ਵਾਸਤੇ ਹੁੰਦਾ।
ਸਹੀ ਹੈ।
ਹੈ, ਆਪਣਾ ਕਿਹੜਾ ਰਿਸ਼ਤਾ ਦੱਸੋ ਫਿਰ?
ਆਪਣਾ ਤਾਂ ਨਿਭਾਉਣ ਵਾਲਾ ਹੈ।
ਬਸ ਨਿਭਾ ਕੇ ਰੱਖਿਓ ਨਾ, ਪਿੱਛੇ ਪੈਰ ਪਿਛਾਂਹ ਨਾ ਛੱਡ ਜੀ। ਹੂੰ।
ਨਹੀਂ ਛੱਡ ਨਹੀਂ ਛੱਡਦੀ।
ਹਾਂ, ਤੂੰ ਡਰਦੀ ਰਹਿੰਦੀ ਕਿ ਕਈ ਵਾਰੀ ਫੋਨ ਮੈਂ ਕ- ਕਿਹੜੇ ਵੇਲਿਆਂ ਦਾ ਫੋਨ ਲਾਈ ਜਾਂਦਾ, ਮੈਂ ਕਿਹੜਿਆਂ ਵੇਲਿਆਂ ਦਾ, ਤੂੰ ਫੋਨ ਚੱਕ ਨਹੀਂ ਰਹੀ।
ਅੱਛਾ।
ਫਿਰ ਫਿਰ ਮੈਂ ਗੱਡੀ ਦੇ ਵਿੱਚ ਬੈਠੇ ਬੈਠੇ ਨੇ ਹੈੱਡਫੋਨ ਲਾਇਆ ਤੇ ਮੈਂ ਕਿਹਾ ਲੈ ਹੁਣ ਲਾ ਕੇ ਦੇਖੀਏ। ਫੋਨ ਕਿਉਂ ਨਹੀਂ ਚੱਕਦੀ ਸੀ ਮੇਰਾ?
ਫੋਨ ਨਾਲੇ ਤਾਂ ਜਵਾਕ ਕੋਲੇ ਸੀਗੇ, ਨਾਲੇ ਸਾਹਬ ਕੋਲੇ ਸੀਗਾ।
ਅੱਛਾ।
ਤੁਹਾਡਾ ਵੀਰ ਕੋਲੇ ਹੀ ਸੀ, ਹੁਣੇ ਚਾਹ ਪੀ ਕੇ ਬਾਹਰ ਨੂੰ ਗਏ ਆ।
ਅੱਛਾ ਅੱਛਾ।
ਫੋਨ ਨੀ ਚੱਕਿਆ।
ਤੇ ਬਾਹਰ ਨੂੰ ਗਿਆ ਫਿਰ ਤੁਸੀਂ ਲਾ ਲੈਣਾ ਸੀ।
ਹੂੰ।
ਤੁਸੀਂ ਲਾ ਲੈਣਾ ਸੀ ਫੋਨ ਮੈਨੂੰ।
ਫੋਨ ਲਾ ਕੇ ਦੱਸ ਨੀ ਸਕਦੀ ਸੀ ਨਾ, ਫਿਰ ਉਹਨੇ ਕਹਿਣਾ ਸੀ ਗੁਰਵਿੰਦਰ ਤੁਹਾਡੇ ਫੋਨ ਤੇ ਕਿਵੇਂ ਫੋਨ ਕਰਦਾ, ਮੇਰੇ ਫੋਨ ਤੇ ਨੀ ਆਇਆ ਫੋਨ।
ਤੂੰ ਐਤਕੀ ਕਹਿ ਦੀ ਮੈਂ ਉਹਨੂੰ ਪਿਆਰ ਕਰਦੀ ਹਾਂ, ਮੈਂ ਤਾਂ ਉਹਦੇ ਵੱਸ ਰਹਿ ਗਿਆ।
ਅੱਛਾ।
ਹੋਰ ਕੀ, ਤਾਂ ਫਿਰ ਰੋਜ਼ ਰੋਜ਼ ਦਾ ਕੀ ਆ, ਤੁਹਾਨੂੰ ਚੰਗਾ ਨਾ ਲੱਗੂਗਾ ਤੂੰ ਮੇਰੇ ਕੋਲੇ ਆ ਕੇ ਰਵੇਂਗੀ, ਮੇਰੇ ਨਾਲ ਆ ਕੇ ਪਵੇਂਗੀ।
ਹੁਣ ਜਵਾਕ ਹੋ ਗਏ, ਐ ਨੀ ਹੋ ਸਕਦਾ।
ਜਵਾਕ ਤੈਨੂੰ ਪਤਾ ਇੱਕ ਤਾਂ ਮੇਰਾ ਹੀ ਹੈ, ਇਹਨਾਂ 'ਚ ਪਤਾ ਨਹੀਂ ਤੈਨੂੰ।
ਹਾਂ, ਤੁਹਾਡਾ ਹੀ ਇੱਕ ਤਾਂ ਫਿਰ ਜਵਾਕ ਹੈ।
ਹੈਂ? ਵਿੱਚ ਮੜ ਹਾਂ, ਤੇ ਫੇਰ ਫਿਰ ਕਾਹਦੇ ਵਾਸਤੇ ਘਬਰਾਉਣਾ ਫਿਰ?
ਪਤਾ ਹੀ ਹੈ, ਤੁਹਾਡਾ ਹੀ ਹੈ।
ਹੂੰ।
ਹੋਰ ਦੱਸੋ, ਕਦੋਂ ਮਿਲਣ ਆਉਂਗੇ ਹੁਣ?
ਮਿਲਣ ਤਾਂ ਆਵਾਂਗੇ ਹੁਣ, ਮਿਲਣ ਹੁਣ ਤੇਰੇ ਕੰਨੀ ਆਈ ਜਾਂਦਾ। ਤੂੰ ਦੱਸ ਕਿਵੇਂ ਲੱਗਦਾ ਤੈਨੂੰ ਉਵੇਂ ਉਹਦੇ ਵਾਲਾ ਕਿਵੇਂ ਲੱਗਿਆ ਸੀਨ?
ਬਹੁਤ ਵਧੀਆ ਲੱਗਿਆ ਸੀ।
ਅੱਛਾ ਕਿ ਜੇ ਦੁਬਾਰੇ ਬਣ ਜੇ ਉਹ ਜਿਹਾ ਸੀਨ
ਵਧੀਆ ਹੀ ਹੈ, ਠੀਕ ਹੀ ਹੈ, ਬਣ ਜੂਗਾ।
ਤੇ ਫਿਰ ਬਣਾ ਲਾ, ਕਿਵੇਂ ਬਣਾਏਂਗੀ ਫਿਰ ਸੀਨ ਤੂੰ? ਬਣਾਉਣਾ ਤਾਂ ਤੈਂ ਹੀ ਹੈ ਨਾ। ਆਪਣਾ ਖੀਰਾ ਦਾ ਆਪਣਾ ਖੀਰਾ ਤਾਂ ਤਿਆਰ ਬਰ ਤਿਆਰ ਹੀ ਹੈ।
ਹਮ। ਕੋਈ ਨੀ, ਤੁਸੀਂ ਆਓਗੇ ਬਣਾ ਦੂੰਗੀ।
ਹੂੰ। ਕਿਵੇਂ ਬਣਾਏਂਗੀ ਫਿਰ ਦੱਸ ਰੇ ਜਾਨੇ?
ਜਿਵੇਂ ਉਹਦੇ ਬਣਾਇਆ ਸੀ ਜਾਨੂ।
ਹਾਏ, ਜੇਠ ਨੂੰ ਜਾਨੂ ਕਹਿੰਦੇ ਐ। ਹੈਂ?
ਹੋਰ ਜਾਨੂ ਹੀ ਆ ਤੁਸੀਂ।
ਹੋਰ ਕੀ ਤਾਂ। ਹੂੰ। ਉਹ ਬਣਾਊਗਾ ਕਿਸੇ ਦਿਨ, ਮੇਲੇ ਹੋਣਗੇ।
ਸਹੀ ਹੈ, ਮੇਲੇ ਦਾ।
ਸਭ ਤੋਂ ਭਾਗਾਂ ਭਾਗਾਂ ਭਰਿਆ ਦਿਨ ਤਾਂ ਉਹੀ ਹੋਊਗਾ ਜਿਸ ਦਿਨ ਤੇਰੇ ਮੇਰੇ ਰੰਗ ਮਿਲਣਗੇ। ਹਨਾ? ਗੱਲ ਤਾਂ ਉਹੀ ਬਣੂਗੀ। ਹੂੰ।
ਸਹੀ ਹੈ।
ਹੋਰ ਦੱਸ ਫਿਰ।
ਹੋਰ ਠੀਕ ਹੈ। ਕੀ ਲੈ ਕੇ ਆਉਂਗੇ ਹੁਣ ਐਤਕੀ ਕਿਹੜੇ ਮੇਰੇ ਖਾਤਰ?
ਤੇਰੇ ਵਾਸਤੇ ਲੈ ਕੇ ਆਉਂਗਾ ਜਿਹੜਾ ਮੇਰੇ ਕੋਲ ਕਾਲੇ ਰੰਗ ਦਾ ਹੈਗਾ ਉਹ।
ਅੱਛਾ, ਹਰ ਕਿਹੜੇ ਉਹੀ ਲੈ ਕੇ ਜਾਇਆ ਕਰੋਗੇ?
ਹਾਂ। ਤੇ ਲੈ ਉਹ ਕੋਈ ਮਾੜੀ ਚੀਜ਼ ਹੈ ਦੱਸ? ਉਹਦੇ ਨਾਲ ਤਾਂ ਸਾਰਾ ਕੰਮ ਬਣਿਆ ਪਿਆ ਦੱਸ। ਉਹਦੇ ਨਾਲ ਤਾਂ ਮਜ਼ੇ ਆਉਂਦੇ ਆ। ਹੂੰ।
ਉਹ ਤਾਂ ਲੈ ਹੀ ਲੈਣਾ ਫਿਰ। ਉਹ ਤਾਂ ਮੈਂ ਮਨਾ ਕਰੂੰਗੀ, ਉਹ ਤਾਂ ਮੈਂ ਮਨਾ ਕਰੂੰਗੀ ਤਾਂ ਵੀ ਤੁਸੀਂ ਦੇ ਹੀ ਦੇਣਾ।
ਹਾਂ ਤੇ ਲੈ। ਹਾਂ, ਤੂੰ ਮਨਾ ਕਰਕੇ ਤਾਂ ਦੇਖੀ, ਫਿਰ ਵੀ ਦੇ ਹੀ ਦਊਂਗਾ ਤੈਨੂੰ। ਹੂੰ।
ਹਮ,
ਪਰ ਮਨਾ ਕਰ ਹੀ ਨਹੀਂ ਸਕਦੀ। ਕਰ ਸਕਦੀ ਹੈ ਮਨਾ ਮੈਨੂੰ ਤੂੰ?
ਨਹੀਂ ਸੋਨੂੰ, ਨਹੀਂ ਮਨਾ ਕਰ ਸਕਦੀ।
ਅੱਛਾ, ਤੇ ਫੇਰ ਤੂੰ ਕਹਿ ਤੈਨੂੰ ਇਹ ਕ- ਤੂੰ ਇਹ ਕਹਿ ਹੁਣ ਆਹ ਮੇਰੀ ਚੀਜ਼ ਹੈ ਤੇ ਮੈਂ ਇਹਦੇ ਵਿੱਚ ਤਾਂ ਜਾਊਂਗਾ ਜਿਵੇਂ ਮਰਜ਼ੀ ਜਾਵਾਂ, ਹਨਾ?
ਤੁਹਾਡੀ। ਹਮ।
ਹੂੰ।
ਉਹ ਤਾਂ ਸਹੀ ਹੈ।
ਉਸ ਤੇ ਤੁਹਾਡਾ ਹੱਕ ਹੈ, ਤੁਸੀਂ ਹੱਕ ਨਾਲ ਕਿਹਾ ਕਰੋ ਵੀ ਇਹ ਮੇਰਾ ਹੈ, ਟੇਢਾ ਹੈ ਪਰ ਮੇਰਾ ਹੈ। ਸਹੀ ਗੱਲ ਹੈ ਨਾ?
ਹਾਂ, ਸਹੀ ਹੈ, ਉਹ ਤਾਂ ਮੇਰਾ ਹੀ ਹੈ।
ਟੇਢਾ ਹੈ ਪਰ ਮੇਰਾ ਹੈ। ਹੂੰ। ਉਹੀ ਦੇਵਾਂਗਾ ਤੈਨੂੰ ਤੈਨੂੰ ਮਜ਼ੇ ਵੀ ਤਾਂ ਉਸਨੇ ਦੇਣੇ ਆ,
ਹਮ।
ਕਿ ਮਜ਼ੇ ਹੋਰ ਤਾਂ ਨਹੀਂ ਦੇ ਸਕਦਾ। ਹੂੰ।
ਨਹੀਂ।
ਤੇ ਫੇਰ ਉਹ ਤੋਂ ਤਾਂ ਮੇਰੇ ਨਾਲ ਤੇਰੀ ਗੱਲਬਾਤ ਬਣ ਕਿਵੇਂ ਗਈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੈਂ ਤਾਂ ਸੋਚਿਆ ਹੀ ਨਹੀਂ ਸੀ ਵੀ ਇਹ ਮੇਰੇ ਨਾਲ ਐ ਕਿਵੇਂ ਸੈੱਟ ਹੋ ਜਾਊਗੀ।
ਅੱਛਾ।
ਹੂੰ, ਤੈਨੂੰ ਕਿਵੇਂ ਲੱਗਿਆ, ਤੈਨੂੰ ਕੀ ਦੇਖਿਆ ਇਹੋ ਜਿਹਾ ਮੇਰੇ 'ਚ?
ਤੁਹਾਡੇ 'ਚ ਤੁਹਾਡੀ ਸਾਦਗੀ ਦਿਸੀ ਮੈਨੂੰ।
ਅੱਛਾ, ਸਾਦਗੀ ਦਿਖੀ ਹੈ।
ਸਾਦਗੀ ਦਿਖੀ ਹੈ, ਕੋਲ ਦੀ ਰਹਿਣਾ, ਸਾਰਾ ਦਿਨ ਕੋਲੇ ਰਹਿਣਾ, ਤਾਂ ਵੀ ਇਹੋ ਜਿਹੀ ਕੁਛ ਗੱਲ ਕਰਨੀ ਨੀ, ਤਾਂ ਕਰਕੇ ਥੋੜੀ ਸਾਦਗੀ ਪਸੰਦ ਆਈ ਸੀ।
ਅੱਛਾ ਅੱਛਾ ਅੱਛਾ, ਸਾਦਗੀ ਨੇ ਪੜਦਾ ਤੇ ਸਾਦਗੀ ਸਾਦਗੀ ਚ ਆਪਾਂ ਕਿੰਨਾ ਕੁਝ ਕਰ ਲਿਆ, ਦੇਖ ਲਓ।
ਉਹ ਤਾਂ ਹੈ ਹੀ।
ਕਿੰਨੇ ਵਾਰੀ ਕਰ ਲਿਆ ਹੋਊਗਾ ਆਪਾਂ, ਪਤਾ ਤੈਨੂੰ?
ਨਹੀਂ, ਅਣਗਿਣਤ ਵਾਰੀ ਕਰਿਆ, ਮੇਰੇ ਤਾਂ ਯਾਦ ਹੋਰ ਨੀ ਗਾ।
ਯਾਦ ਕਰ ਤੂੰ, ਵੇਖ ਲੈ ਕਿੰਨੇ ਸਾਲ ਹੋ ਗਏ। ਹੂੰ। ਸਾਲ ਵੇਖ ਤੂੰ ਕਿੰਨੇ ਹੋ ਗਏ। ਹੂੰ।
ਹੋ ਗਏ ਹੋਣੇ ਆ, ਪੰਜ ਸੱਤ ਸਾਲ ਹੋ ਗਏ ਹੋਣੇ ਆ।
ਪੰਜ ਸੱਤ ਸਾਲਾਂ ਚੋਂ ਤੂੰ ਦੇਖ ਵੀ ਕਦੇ ਤਾਂ ਬਣੇ ਕੋਈ ਪੰਜ ਸੱਤ ਦਿਨਾਂ ਦਾ ਗੈਪ ਪੈ ਗਿਆ ਹੋਵੇ, ਨਹੀਂ ਤਾਂ ਆਪਣਾ ਤਾਂਗਾ ਜੁੜਿਆ ਹੀ ਰਹਿੰਦਾ, ਤੈਨੂੰ ਪਤਾ ਹੀ ਹੈ।
ਉਹ ਤਾਂ ਸਹੀ ਹੈ।
ਹੂੰ।
ਉਹ ਤਾਂ ਸਹੀ ਹੈ, ਤਾਂਗਾ ਤਾਂ ਜੁੜਨਾ ਹੀ ਹੈ, ਦੋਨੇ ਘਰੇ ਹੁੰਦੇ ਆ ਜਦੋਂ।
ਹੋਰ ਤਾਂਗਾ ਤੇ ਫਿਰ ਤੈਨੂੰ ਪਤਾ ਹੀ ਹੈ, ਮੈਂ ਘੰਟਾ ਨਹੀਂ ਛੱਡਦਾ ਤੈਨੂੰ। ਹੂੰ, ਨਹੀਂ ਛੱਡਦਾ ਨਾ।
ਹਮ।
ਛੱਡਣਾ ਚਾਹੀਦਾ ਵੀ ਨਹੀਂ, ਜਿਹਨੂੰ ਇੰਨੀ ਸੋਹਣੀ ਮਿਲ ਜੇ ਉਹ ਛੱਡੂਗਾ ਕਿਸੇ ਨੂੰ?
ਹਾਂ, ਉਹ ਤਾਂ ਹੈ ਹੀ।
ਹੈਂ?
ਤੁਹਾਡਾ ਵੀਰ ਵੀ ਨੀ ਛੱਡਦਾ, ਫਿਰ ਤੁਸੀਂ ਕਿਵੇਂ ਛੱਡ ਦੋਗੇ?
ਮੈਂ ਤਾਂ ਨਹੀਂ ਛੱਡ ਸਕਦਾ ਜੀ ਤੈਨੂੰ। ਮੈਂ ਤਾਂ ਮੈਂ ਤਾਂ ਜੀ ਕਰਦਾ ਰਹਿੰਦਾ ਵਾਰੀ ਵਾਰੀ ਵੀ ਕਦੋਂ ਦਿਨ ਆਵੇ ਤੇ ਕਦੋਂ ਕੋਈ ਮੈਂ ਜਾ ਕੇ ਕਾਰਵਾਈ ਫਿਰ ਪਾਵਾਂ ਜਾ ਕੇ। ਮੇਰਾ ਤਾਂ ਇੰਝ ਜੀ ਕਰਦਾ ਰਹਿੰਦਾ ਮੈਂ ਤਾਂਗਾ ਜੋੜੀ ਰੱਖਾਂ। ਹੂੰ ਹੂੰ।
ਹਮ।
ਜੜਵਾ ਲਿਆ ਕਰੇਂਗੇ ਤਾਂਗਾ ਫਿਰ।
ਹੋਰ ਜੜਾਉਂਗੀ ਤੇ ਸਹੀ।
ਹੂੰ, ਤਕੜੀ ਹੋ ਜੇ ਫਿਰ।
ਆ ਜਾਓ, ਆ ਜਾਓ ਤੁਸੀਂ, ਫਿਰ ਜੋੜਾਂਗੇ।
ਅੱਜ ਰਾਤ ਨੂੰ ਤਿਆਰ ਨਹੀਂ, ਤੇਲ ਤੂਲ ਲਾ ਕੇ ਰੱਖੀ। ਤੇਲ ਲਾ ਦੇਂਗੇ ਮੇਰੇ?
ਲਾ ਦੂੰਗੀ।
ਹੂੰ।
ਲਾ ਦੂੰਗੀ।
ਚੰਗਾ, ਤੇਲ ਲਾ ਦੇ ਫਿਰ, ਠੀਕ ਹੈ।
ਹਾਂ, ਮੇਰੇ ਸੋਹਣਾ ਕਈ ਦਿਨਾਂ ਤੋਂ ਘਰੇ ਆਊਗਾ, ਫਰਮਾਇਸ਼ਾਂ ਤਾਂ ਪੂਰੀਆਂ ਕਰਨੀਆਂ ਹੀ ਪੈਣਗੀਆਂ ਨਾ।
ਹਾਂ, ਤੇਲ ਲਾ ਕੇ ਉਹਨੂੰ ਕਰੜਾ ਕਰ ਦੀ, ਠੀਕ ਹੈ।
ਕਰ ਦੂੰਗੀ।
ਠੀਕ ਹੈ ਫਿਰ, ਓਕੇ।
ਓਕੇ।
ਉਹ ਆ ਗਿਆ ਬਸ ਮੈਂ ਸੰਗਰੂਰ ਲਾਗੇ।
ਠੀਕ ਹੈ।